ਹੁਣ ਗੀਤਾਂ ਦੇ ਵਿੱਚ ਇੱਕ ਚੀਜ਼ ਬੜੀ ਜਿਹੜੀ ਮੈਂ ਨੋਟਿਸ ਕੀਤੀ ਆ, ਹਰ ਇੱਕ ਸਿੰਗਰ, ਈਵਨ ਕਿ ਮੈਂ ਖੁਦ ਇਦਾਂ ਦੇ ਇੱਕ ਦੋ ਗੀਤ ਗਾਏ ਆ ਜਿਹਦੇ ਵਿੱਚ ਜੱਟ ਸ਼ਬਦ ਦਾ ਇਸਤੇਮਾਲ ਬਹੁਤ ਹੁੰਦਾ ਹੈ। ਮੇਰਾ ਖੁਦ ਦਾ ਇੱਕ YouTube ਤੇ ਗੀਤ ਪਿਆ ਹੈ, ਜੱਟੀ ਦੀ ਟੋਰ ਵੇਖ ਕੇ, ਟੋਰ ਜੱਟੀ ਦੀ, ਤੁਸੀਂ YouTube ਤੇ ਸਰਚ ਕਰ ਸਕਦੇ ਹੋ। ਮੇਰਾ ਖੁਦ ਦਾ ਉਹ ਗੀਤ, ਉਹ 'ਚ ਜੱਟ ਜੱਟੀ ਦਾ ਅਲਫਾਜ਼ ਹੈਗੇ ਆ। ਸੋ ਬਹੁਤ ਗੀਤ ਆਏ ਜਿਹਨੂੰ ਕਾਫੀ ਲੋਕਾਂ ਨੇ ਸਰਾਹਿਆ ਵੀ, ਪਰ ਕਈ ਲੋਕਾਂ ਨੇ ਉਹਨੂੰ ਕਿਹਾ ਵੀ ਇਹ ਨਿਸ਼ਾਨਾ ਬਣਾਇਆ ਜੱਟੀ, ਮਤਲਬ ਕੁੜੀ, ਜੱਟਾਂ ਦੀ ਕੁੜੀ ਨੂੰ ਇੱਕ ਨਿਸ਼ਾਨਾ ਵੀ ਤਾਣਿਆ। ਚਲੋ, ਹਰ ਗੀਤ 'ਚ ਜੱਟ, ਜੱਟ, ਜੱਟ। ਹੁਣ ਕੁਝ ਗੀਤ ਇਹਨਾਂ ਨੇ ਵਿਚਾਰੇ ਸਾਡੇ ਹੋਰ ਸਿੰਗਰਸ ਨੇ ਜਿਹੜੇ ਕਿ ਜਿਨ੍ਹਾਂ ਨੂੰ ਤੁਸੀਂ ਚਮਾਰ ਫੈਮਿਲੀ ਕਹਿ ਦਿੰਦੇ ਹੋ, ਉਹਨਾਂ ਨੇ ਕਿਹਾ ਪੁੱਤ ਚਮਾਰਾਂ ਦਾ, ਚਮਾਰਾਂ ਦੀ ਧੀ। ਜਦੋਂ ਉਹ ਇਸ ਟਾਈਪ ਦੇ ਗੀਤ ਕੱਢਦੇ ਸੀ, ਜੱਟਾਂ ਨੇ ਬੜਾ ਮਖੌਲ ਉਡਾਇਆ, ਬੜੇ ਉਹਨਾਂ ਤੇ ਟਿੱਪਣੀਆਂ ਕੀਤੀਆਂ, ਲੈ ਇਹ ਤਾਂ ਚਮਾਰ ਆ, ਇਹ ਤਾਂ ਛਾਤੀ ਠੋਕ ਕੇ ਐਂ ਕਹਿ ਰਿਹਾ। That's very bad. ਹਰ ਇੱਕ ਬੰਦੇ ਨੂੰ ਆਪਣੀ ਕੌਮ ਦੇ ਉੱਤੇ ਗੀਤ ਕੱਢਣ ਦਾ, ਲਿਖਣ ਦਾ ਰਾਈਟ ਹੈ। ਜੇ ਰਾਈਟ ਨਹੀਂ ਹੈ ਤਾਂ ਫਿਰ ਜੱਟ ਸ਼ਬਦ ਵੀ ਗੀਤਾਂ 'ਚ ਨਹੀਂ ਆਉਣਾ ਚਾਹੀਦਾ। ਹੁਣ ਬੱਬੂ ਮਾਨ ਜੀ ਦਾ ਗੀਤ ਆਇਆ ਸੀ, 36 ਲੱਕ 42 ਛਾਤੀ, ਮਸਤਾਨੀ ਚਾਲ ਜੱਟੀ ਦੀ। ਜੱਟੀ ਨੂੰ ਕਿਹਾ ਨਾ ਵੀ ਲੱਕ ਤੇਰਾ 36 ਆ, 42 ਤੇਰੀ ਛਾਤੀ ਆ, ਚਾਲ ਤੇਰੀ ਮਸਤਾਨੀ ਆ, ਫਿਰ ਤਾਂ ਤੁਸੀਂ ਇਹ 'ਚ ਵੀ ਅਸ਼ਲੀਲਤਾ ਹੀ ਲੱਭੀ ਹੋਣੀ ਆ। ਜੇ ਮੈਂ ਗੱਲ ਕਰਾਂ ਬੱਬੂ ਮਾਨ ਦਾ ਇੱਕ ਹੋਰ ਗੀਤ ਸੀ, ਆਉਂਦੀ ਹੈ ਆਵਾਜ਼ ਜੱਟਾ ਤੁਣ ਤੁਣ ਦੀ, ਚੋਰੀ ਚੋਰੀ ਜੱਟੀ ਚਮਕੀਲਾ ਸੁਣਦੀ। ਹੁਣ ਚਮਕੀਲੇ ਦੇ ਤੁਹਾਨੂੰ ਪਤਾ ਹੀ ਆ ਵੀ ਕੁਝ ਗੀਤ ਨਿੰਦਣ ਜੋਗੇ ਸੀ, ਵੀ ਐਡੇ ਕੁ ਅਸ਼ਲੀਲ ਗੀਤ ਗਾਏ ਸੀ ਚਮਕੀਲਾ ਤੇ ਉਹਦੀ ਵਾਈਫ ਨੇ ਵੀ ਵਾਕਿਆ ਜਿਹੜਾ ਸੁਣ ਕੇ ਸ਼ਰਮ ਆਉਂਦੀ ਸੀ। ਨੋ ਡਾਊਟ, ਚਮਕੀਲੇ ਵਰਗਾ ਸਿੰਗਰ ਨਾ ਪੈਦਾ ਹੋਇਆ ਤੇ ਨਾ ਪੈਦਾ ਹੋਣਾ, ਪਰ ਕੁਝ ਗੀਤ ਉਹਦੇ ਨਿੰਦਣ ਜੋਗੇ ਸੀ। ਚਲੋ, ਉਸ ਤੋਂ ਬਾਅਦ ਆਇਆ ਗੁਰਤੇਜ ਅਖਤਰ ਦਾ ਇੱਕ ਗੀਤ, ਮੈਂ ਤੇਰੀ ਬਣਨਾ ਮਸ਼ੂਕ ਜੱਟੀ ਅੱਤ ਦੀ ਬੰਦੂਕ, ਤੈਨੂੰ ਪੱਟਣਾ ਮੈਂ ਸੋਹਣਿਆ ਪਲਾਨ ਕਰਕੇ। ਜੱਟੀ ਕਹਿ ਰਹੀ ਆ, ਜੱਟੀ ਕੌਣ ਹੈ? ਪੰਜਾਬ, ਪੰਜਾਬ ਦੀ ਕੁੜੀ, ਜੱਟਾਂ ਦੀ ਧੀ। ਫਿਰ ਕੇ.ਐਸ. ਮੱਖਣ ਦਾ ਸੀ ਪਾ ਬੋਲੀ ਸੋਹਣਿਆ ਵੇ, ਜੱਟੀ ਨੱਚਦੀ ਪਟੋਲਾ ਬਣ ਕੇ। ਮਤਲਬ ਜੱਟੀ ਨੂੰ ਕੀ ਬਣਾਤਾ? ਪਟੋਲਾ। ਸੋ ਇਹ ਗੀਤਾਂ ਦੇ ਵਿੱਚ ਤੁਹਾਨੂੰ ਧਰਨੇ ਲਾਣੇ ਚਾਹੀਦੇ ਸੀ, ਬਿਲਕੁਲ ਲਾਣੇ ਚਾਹੀਦੇ ਸੀ। ਕਿਹਦੇ ਖਿਲਾਫ? ਰਾਈਟਰਸ ਦੇ ਖਿਲਾਫ। ਕਿਹਦੇ ਖਿਲਾਫ? ਸਿੰਗਰਸ ਦੇ ਖਿਲਾਫ। ਹੁਣ ਸੋਚੋਗੇ ਵੀ ਨੈਂਸੀ ਇਹ ਕੀ ਬੋਲੀ ਜਾਂਦੀ ਹੈ? ਸੋ ਬਿਲਕੁਲ ਜੀ ਬਿਲਕੁਲ, ਮੈਂ ਅੱਜ ਗੱਲ ਕਰੂੰਗੀ ਡਾਕਟਰ ਗੁਰਵਿੰਦਰ ਸਿੰਘ ਰੰਘਰੇਟਾ ਜੀ ਦੀ, ਜਿਨ੍ਹਾਂ ਦੇ ਖਿਲਾਫ ਪੰਜਾਬ ਦੇ ਕੁਝ ਇੱਕ ਟੋਲੀ ਨੇ ਕਹਿੰਦੇ ਕਿ 500, 1000, ਭਾਵੇਂ 5000 ਬੰਦਾ ਸੀ, ਧਰਨੇ ਦੇਣੇ ਆ ਜੀ ਡੀਐਸਪੀ ਆਫਿਸ ਬਾਹਰ ਤੇ ਪਰਚਾ ਕੱਟਿਆ ਜਾਵੇ, ਕਿਉਂਕਿ ਪਿੱਛੇ ਜਿਹੇ ਇੱਕ ਮੈਂ ਵੀਡੀਓ ਦੇਖੀ ਉਹਨਾਂ ਦੇ, ਜਿਹਦੇ ਵਿੱਚ ਉਹ ਕਹਿ ਰਹੇ ਇੱਕ ਭਈਆ ਪਤਾ ਨਹੀਂ ਕੰਮ ਕਰਦਾ ਹੈ ਉੱਥੇ, ਭਈਏ ਦਾ ਦਿਲ ਲੈ ਗਈ ਜੱਟੀ ਪੰਜਾਬ ਦੀ। ਚਲੋ, ਜੇ ਤੁਹਾਨੂੰ ਲੱਗਿਆ ਵੀ ਉਸ ਇਨਸਾਨ ਨੇ, ਉਸ ਸ਼ਖਸ ਨੇ ਸਾਨੂੰ ਜੱਟਾਂ ਨੂੰ ਟਾਰਗੇਟ ਕੀਤਾ ਹੈ, ਜੇ ਤੁਹਾਨੂੰ ਇਦਾਂ ਲੱਗਦਾ, ਤੁਸੀਂ ਇਦਾਂ ਹੀ ਮੰਨ ਲਓ। ਫਿਰ ਜਦੋਂ ਹੋਰ ਸਿੰਗਰ ਜੱਟਾਂ ਦੀ ਕੁੜੀਆਂ ਤੇ ਜੱਟ ਜੱਟ ਜੱਟੀ, ਪਟੋਲਾ, ਜੱਟੇ ਦਾ ਲੱਕ ਇੰਨਾ, ਜੱਟੀ ਦੀ ਆਏਂ, ਉਦੋਂ ਤੁਸੀਂ ਕਿਉਂ ਨਹੀਂ ਬੋਲਦੇ ਹੋ? ਤੁਸੀਂ ਡਾਕਟਰ ਗੁਰਵਿੰਦਰ ਰੰਘਰੇਟੇ ਖਿਲਾਫ ਇਸ ਲਈ ਅੱਜ ਉੱਠੇ ਹੋ ਨਾ, ਤੁਸੀਂ ਸਾਰੇ ਜੱਟ ਪਰਿਵਾਰ, ਵੀ ਉਹ ਇੱਕ ਮਜ਼ਹਬੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ, ਵੀ ਇੱਕ ਮਜ਼ਹਬੀ ਸਿੱਖ ਜੀ ਸਾਡੇ ਜੱਟਾਂ ਤੇ ਬੋਲਦੇ। ਇਹ ਤਾਂ ਤੁਸੀਂ ਜਾਤੀ ਭੇਦ, ਜਦੋਂ ਤੱਕ ਤੁਸੀਂ ਜਾਤੀ ਭਾਵ ਬੰਦ ਨਹੀਂ ਨਾ ਕਰੋਗੇ, ਜਾਤ ਭੇਦ ਜਦੋਂ ਤੱਕ ਪੂਰੇ ਇੰਡੀਆ 'ਚ ਬੰਦ ਨਹੀਂ ਹੋਏਗਾ, ਇਹ ਕੁਛ ਤਾਂ ਚੱਲਦਾ ਹੀ ਰਹੂਗਾ ਔਰ ਇਹ ਹਕੀਕਤ ਹੈ। ਮੈਂ ਦੇਖੋ ਜੀ, ਮੈਂ ਸਿਰਫ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਦੇ ਉੱਤੇ ਚੱਲਣ ਵਾਲੀ ਲੇਡੀ ਹਾਂ। ਸਿਰਫ ਉਹ ਇੱਕ ਐਸੇ ਗੁਰੂ ਸੀ ਜਿਹੜੀ ਜੋਤੀ ਜੋਤ 'ਚ ਲੀਨ ਹੋ ਗਏ ਸੀ, ਜਿਨ੍ਹਾਂ ਦੀ ਬਾਡੀ ਨਹੀਂ ਕਦੀ ਮਿਲੀ ਸੀ, ਸਰੀਰ ਨਹੀਂ ਮਿਲਿਆ ਸੀ। ਚਾਦਰ ਚੱਕੀ ਤਾਂ ਬਾਬਾ ਜੀ ਹੈ ਹੀ ਨਹੀਂ ਥੱਲੇ। ਬਾਕੀ ਤਾਂ ਸਾਡੇ ਨੌ ਗੁਰੂਆਂ ਦਾ ਪ੍ਰੋਪਰਲੀ ਦਾਹ ਸੰਸਕਾਰ ਹੋਇਆ ਸੀ। ਸੋ ਉਹਨਾਂ ਦਾ ਇੱਕ ਸਿਧਾਂਤ ਇਹ ਸੀ ਵੀ ਚਾਹੇ ਹਿੰਦੂ ਆ, ਚਾਹੇ ਮੁਸਲਮ ਆ, ਸਿੱਖ ਆ, ਈਸਾਈ ਆ, ਚਾਹੇ ਕੋਈ ਛੋਟੀ ਜਾਤ ਬਰਾਦਰੀ ਤੋਂ ਆ, ਉਹ ਕਹਿੰਦੇ ਵੀ ਸਾਰੇ ਅੱਲਾ ਦੇ ਰੱਬ ਦੇ ਬਣਾਏ, ਉਸ ਖੁਦਾ ਦੇ ਬਣਾਏ ਬੰਦੇ ਆ। ਉਹ ਮੈਨੂੰ ਗੱਲ ਮੇਰੇ ਦਿਲ ਨੂੰ, ਜਦੋਂ ਮੈਂ ਉਹਨਾਂ ਦੀ ਸਾਖੀ ਪੜ੍ਹੀ, ਮੇਰੇ ਦਿਲ ਨੂੰ ਇਸ ਚੀਜ਼ ਨੇ ਬਹੁਤ ਪਿੰਚ ਕੀਤਾ ਕਿ ਉਹ ਤੁਰ ਕੇ ਚੀਨ ਤੱਕ ਗਏ, ਉਹਨਾਂ ਨੇ ਕਿੰਨੀ ਪੈਦਲ ਯਾਤਰਾ ਕੀਤੀ, ਸਿਰਫ ਲੋਕਾਂ ਨੂੰ ਇੱਕ ਉਪਦੇਸ਼ ਦੇਣ ਵਾਸਤੇ ਕਿ ਜਾਤ ਭੇਦ ਛੱਡ ਦਿਓ, ਪਿਆਰ ਨਾਲ ਰਹਿਣਾ ਸਿੱਖ ਲਓ। ਉਹ ਚਲੇ ਗਏ ਇਸ ਦੁਨੀਆ ਤੋਂ ਆਪਣੇ ਇਸ ਚੀਜ਼ ਨੂੰ ਥਾਂ ਥਾਂ ਪ੍ਰਚਾਰ ਕਰਕੇ, ਪਰ ਤੁਸੀਂ ਲੋਕਾਂ ਨੇ ਫੋਲੋ ਕੀਤਾ? ਜੋਤੀ ਜੋਤ ਸਮਾ ਗਏ, ਤੁਸੀਂ ਫੋਲੋ ਕੀਤਾ ਉਹਨਾਂ ਦੇ ਕਿਸੇ ਵੀ ਸਿਧਾਂਤ ਨੂੰ? ਮੈਂ ਸਾਰੇ ਉਹਨਾਂ ਦੇ ਹੀ ਸਿਧਾਂਤਾਂ ਨੂੰ ਫੋਲੋ ਕਰ ਰਹੀ ਹਾਂ। ਸੋ ਸ਼ਰਮ ਆਣੀ ਚਾਹੀਦੀ ਹੈ ਸਾਨੂੰ ਇਸ ਚੀਜ਼ ਤੇ ਕਿ ਅਸੀਂ ਅੱਜ doctor Gurvinder Rangreta, well educated, he is a very educated person, doctor ਨੇ ਉਹ, ਗਾਇਨੋਕੋਲੋਜਿਸਟ ਡਾਕਟਰ ਨੇ, ਤੇ ਜੇ ਉਹ ਬੰਦੇ ਨੇ ਇਸ ਚੀਜ਼ ਨੂੰ ਬੜਾ ਠੋਕ ਕੇ ਚਾਰ ਲਾਈਨਾਂ ਗਾਈਆਂ, ਤੁਸੀਂ ਕਿਹਾ ਧਰਨੇ ਲਾ ਦੇਣੇ ਆ, ਪਰਚਾ ਕਟਾਉਣਾ, ਇਹਨੂੰ ਫਾਂਸੀ ਦਿਓ। ਕਿਸ ਗੱਲ ਦੀ ਫਾਂਸੀ? ਤੁਸੀਂ ਜਾ ਕੇ ਉਸ ਰਾਈਟਰਸ ਨੂੰ ਫਾਂਸੀ ਦਿਓ, ਉਸ ਸਿੰਗਰਾਂ ਨੂੰ ਫਾਂਸੀਆਂ ਤੇ ਚੜਾਓ, ਜਿਨ੍ਹਾਂ ਨੇ ਜੱਟਾਂ ਦੀ ਕੁੜੀਆਂ ਤੇ ਉਹਨਾਂ ਦੇ ਸਰੀਰ ਦੇ ਕੱਲੇ-ਕੱਲੇ ਅੰਗਾਂ ਦੀਆਂ ਗੱਲਾਂ ਕੀਤੀਆਂ ਗਾਣਿਆਂ 'ਚ। ਚੜਾਓ ਉਹਨਾਂ ਨੂੰ ਜਾ ਕੇ ਫਾਂਸੀ ਤੇ। ਦੇਖੋ ਜੀ, ਐਂਟਰਟੇਨਮੈਂਟ ਹੈ, ਹਰ ਗਾਣੇ 'ਚ ਜੱਟ ਜੱਟ ਜੱਟ, ਹਰ ਇੱਕ ਸਿੰਗਰ ਜੱਟ ਜੱਟ ਜੱਟ। ਇਹ ਜੱਟਵਾਦ ਨਹੀਂ ਤਾਂ ਹੋਰ ਕੀ ਹੈ? ਫਿਰ ਤੁਸੀਂ ਮੇਰੇ ਤੇ ਵੀ ਟਿੱਪਣੀਆਂ ਕਰਦੇ ਹੋ, ਇਹ ਜੀ ਬਾਹਮਣਾਂ ਦੀ ਕੁੜੀ ਆ। ਮੈਂ ਇਸ ਚੀਜ਼ ਨੂੰ ਮੈਨੂੰ ਦੱਸਣ ਦੀ ਲੋੜ ਨਹੀਂ, ਮੈਨੂੰ ਕੋਈ ਦੱਸਣ ਦੀ ਲੋੜ ਨਹੀਂ। ਜੇ ਕਹਿੰਦੇ ਹੋ ਮੈਂ ਬਾਹਮਣਾਂ ਦੀ ਕੁੜੀ ਆ, ਮੈਂ ਛਾਤੀ ਠੋਕ ਕੇ ਕਹਿੰਨੀ ਆ ਕਿ ਮੈਂ ਮਲਵਈ ਆ, ਜੱਟਾਂ ਦੀ ਧੀ ਆ। ਤੁਸੀਂ ਮੈਨੂੰ ਇੱਕ ਵੀ ਚੈਲੰਜ ਕਰਕੇ ਇੱਕ ਵੀ ਸਬੂਤ ਲਿਆ ਦਿਓ ਵੀ ਬਾਹਮਣੇ ਟਿੱਕਾ ਨਾਲ ਲਾਉਣ ਨਾਲ ਕੋਈ ਬਾਹਮਣ ਹੋ ਗਿਆ। ਜੇ ਮੈਂ ਕੁੜਤਾ ਪਾਇਆ ਓਮ ਨਮः ਸ਼ਿਵਾਏ ਦਾ, ਉਹ ਤਾਂ ਮੈਂ ਹੁਣ ਵੀ ਪਾਉਣੀ ਆ। ਮੇਰੇ ਆਪਣੇ ਘਰ 'ਚ ਇੱਕ ਛੋਟਾ ਜਿਹਾ ਮੰਦਿਰ ਬਣਿਆ, ਜਿਹਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਰਹਿੰਦੇ ਆ। ਪਿੱਛੇ ਹਰਮੰਦਰ ਸਾਹਿਬ ਦੇ ਦਸੋਂ ਗੁਰੂਆਂ ਦੀ ਫੋਟੋ ਆ, ਜਿਹਦੇ ਵਿੱਚ ਬਜਰੰਗਬਲੀ ਭਈਆ ਵੀ ਰਹਿੰਦੇ ਆ, ਵਿਸ਼ਨੂੰ ਜੀ ਤੇ ਮਾਂ ਲਕਸ਼ਮੀ ਵੀ ਰਹਿੰਦੇ ਆ, ਰਾਧਾ ਕ੍ਰਿਸ਼ਨ ਜੀ ਵੀ ਰਹਿੰਦੇ ਆ। ਮੈਂ ਘਰ ਹੀ ਐਸਾ ਬਣਾਇਆ।
ਕਿ ਸਾਰੇ ਧਰਮ ਉਹਦੇ ਵਿੱਚ ਰਹਿੰਦੇ ਆ, ਤੇ ਤੁਹਾਨੂੰ ਕਿਸੇ ਨੂੰ ਕੀ ਪ੍ਰੋਬਲਮ? ਜਦੋਂ ਮੈਂ 40 ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਤੇ ਰਹੀ ਹਾਂ, ਤੁਸੀਂ ਮੈਨੂੰ ਰੋਕ ਲਓਗੇ? ਉਹ ਤਾਂ ਬਾਬਾ ਨਾਨਕ ਸੀ, ਇੰਨੇ ਕਰਨੀ ਵਾਲੇ ਸੀ ਉਹ ਗੁਰੂ ਮਹਾਰਾਜ। ਤੁਸੀਂ ਤਾਂ ਉਹਨਾਂ ਦੀ ਗੱਲ ਨਹੀਂ ਮੰਨੀ ਤੇ ਮੇਰੀ ਕਿੱਥੇ ਮੰਨ ਲਓਗੇ? ਮੈਂ ਤਾਂ ਟੁੱਛ ਪ੍ਰਾਣੀ ਆ। ਸੋ ਮੇਰੇ ਹਿਸਾਬ ਦੇ ਨਾਲ ਨਾ ਤਾਂ ਕੋਈ ਇਸ ਚੀਜ਼ ਤੇ FIR ਬਣਦੀ ਹੈ, ਨਾ ਇਸ ਚੀਜ਼ ਤੇ ਜਿਹੜੀ ਤੁਸੀਂ ਸਟੂਪਿਡਸ ਗੱਲਾਂ ਕਰ ਰਹੇ ਹੋ ਕਿ ਫਾਂਸੀ ਲਾ ਦਿਓ। ਨੋ, ਜੇ ਤੁਸੀਂ ਮੁੱਦਾ ਚੱਕਣਾ ਫਿਰ ਪੰਜਾਬ 'ਚ ਸਾਰੇ ਰਾਈਟਰਸ ਦਾ ਚੱਕੋ, ਸਾਰੇ ਸਿੰਗਰਸ ਦਾ ਚੱਕੋ ਕਿ ਉਹਨਾਂ ਨੇ ਜੱਟਾਂ ਦੀ ਕੁੜੀਆਂ ਤੇ ਕੱਲੇ ਕੱਲੇ ਅੰਗ ਤੇ ਟਿੱਪਣੀਆਂ ਕੀਤੀਆਂ। ਹੁਣ ਕੁਝ ਐਸੇ ਸਿੰਗਰਸ ਨੇ ਗਾਣੇ ਗਾਏ, ਆਪਣਾ ਨਾਮ ਨਹੀਂ ਦਿੱਤਾ ਕਿਉਂਕਿ ਡਰਦੇ ਆ। ਇੰਨੇ ਅਸ਼ਲੀਲ, ਇੰਨੇ ਲੁੱਚੇ ਗਾਣੇ ਕਿ ਸਾਡੀਆਂ ਫੋਟੋਆਂ ਉੱਤੇ ਮੁੰਡੇ ਗਾਣੇ ਲਾ ਦਿੰਦੇ ਆ, ਕੁੜੀਆਂ ਦੀ ਫੋਟੋਆਂ ਚੱਕ ਕੇ। ਉਹ 'ਚ ਇੰਨੇ ਗੰਦੇ ਸ਼ਬਦ ਆ ਕਿ ਓਨੇ ਗੰਦੇ ਗਾਣੇ ਕਦੀ ਚਮਕੀਲੇ ਵੀ ਨਹੀਂ ਗਾਏ ਹੋਣੇ। ਉਹ ਤੇ ਮੁੱਦਾ ਚੱਕੋ। ਜਦੋਂ ਤੁਹਾਡੇ ਪੰਜਾਬ ਦੀ ਕੁੜੀਆਂ ਨੂੰ ਟਰੋਲ ਕੀਤਾ ਜਾਂਦਾ, ਉਦੋਂ ਤੁਸੀਂ ਚੁੱਪ ਰਹਿੰਦੇ ਹੋ।